ਆਹ ਵੇਖੋ ਜੀ, ਝੋਨੇ ਦੇ ਨਾਲ ਨਾਲ ਵੱਟ ਦੇ ਜਿਹੜਾ ਪੋਲੀਥੀਨ ਦਾ ਲਿਫਾਫਾ ਲਾਇਆ ਵਾ ਤੋੜ ਤੱਕ, ਜਿੱਥੋਂ ਤੱਕ ਝੋਨਾ ਵਾ ਆਲੇ ਦੁਆਲੇ ਹੀ। ਤੇ ਇਹਦੇ ਨਾਲ ਇਹ ਬਚਤ ਆ ਵੀ ਬੰਨਾ ਨਾ ਹੋਊਗਾ ਤੇ ਨਾਲੇ ਸੀਰ ਸੂਰ ਤੋਂ ਵੀ ਬਚਾਅ ਰਹਿੰਦਾ, ਗਡੋਇਆਂ ਦੇ ਜਿਹੜੇ ਕੱਢ ਦਿੰਦੇ ਆ। ਤੇ ਇੱਥੋਂ ਤੁਰਦਾ ਵਾ ਤੇ ਉਹ ਉੱਤੋਂ ਦੀ 2 ਕਿੱਲਿਆਂ ਦੀ ਲਾਮ ਉੱਤੋਂ ਦੀ ਘੁੰਮ ਕੇ ਤੇ ਫੇਰ ਇੱਧਰ ਇਸ ਸਿਰੇ ਆ ਜਾਂਦਾ। ਇਹ ਆ ਵੀ ਇਹਦਾ ਇਹ ਫਾਇਦਾ ਵਾ, ਇੱਕ ਤੇ ਇਹ ਸੀਰ ਨਹੀਂ ਪੈਂਦੀ, ਨੰਬਰ 2 ਜਿਹੜਾ ਬੰਨਾ ਵੱਢਣਾ ਪੈਂਦਾ ਆਪਾਂ ਨੂੰ, ਦੋ ਦੋ ਦਿਹਾੜੀਆਂ ਬੰਨੇ ਤੇ ਲੱਗ ਜਾਂਦੀਆਂ ਤੇ ਉਹਦਾ ਬਚਾਅ ਹੋ ਜਾਂਦਾ ਵਾ। ਕੋਈ ਇਹਦਾ ਖਾਸ ਰੇਟ ਨਹੀਂ ਗਾ, ਮਸਾਂ ਇਹ ਮੇਰੇ ਖਿਆਲ ਦੇ ਵਿੱਚ ਆ 100-150 ਰੁਪਈਏ ਕਿੱਲੋ ਆ ਤੇ ਕਿੱਲੇ ਨੂੰ ਮਸਾਂ 2 ਕਿੱਲੋ ਦੇ ਲਾਗੇ ਬੰਨੇ ਲੱਗਦਾ ਏ। ਤੇ 2 ਕਿੱਲੋ ਨਾਲ ਆਲੇ ਦੁਆਲੇ ਕਿੱਲੇ ਦੇ ਆ ਜਾਂਦਾ ਵਾ। ਤੇ ਜੇ ਮੰਨ ਲਓ ਆਪਾਂ 2 ਕਿੱਲਿਆਂ ਦੇ ਘੁਮਾਉਣਾ ਦੁਆਲੇ ਦੁਆਲੇ ਤੇ ਫਿਰ ਕੋਈ 3 ਕੁ ਕਿੱਲੋ ਲਿਫਾਫਾ ਇਹ ਲੱਗਦਾ ਵਾ। ਤੇ ਇਹਦਾ ਇਹ ਸੁੱਖ ਆ ਵੀ ਬੰਨਾ ਨਹੀਂ ਵੱਢਣਾ ਪੈਂਦਾ ਤੇ ਕੋਈ ਇਹ ਨਾ ਕੋਈ ਬੰਨੇ ਕੋਈ ਘਾਹ ਨਾ ਫੂਸ ਤੇ ਸੀਰਾਂ ਦਾ ਬਚਾਅ ਰਹਿੰਦਾ ਵਾ ਤੇ ਫਾਇਦਾ ਇਹਦਾ ਬਹੁਤ ਆ। ਤੇ ਇਹਦੇ ਨਾਲ ਦਾ ਜ਼ਰੂਰ ਲਗਾਓ ਤਾਂ ਕਿ ਜਿਹੜੀ ਦੋ ਤਿੰਨ ਦਿਹਾੜੀਆਂ ਬੰਨਿਆਂ ਤੇ ਲੱਗ ਜਾਂਦੀਆਂ, ਉਹਦੀ ਬਚਤ ਹੋ ਸਕੇ। ਤੇ ਆਹ ਇੱਧਰ ਮੋਟਰ, ਆਹ ਮੋਟਰ ਚੱਲਣ ਡਈ ਆਪਣੀ। ਤੇ ਮੋਟਰਾਂ ਦੀ ਵੀ ਹੁਣ 12 ਵਜੇ ਤੋਂ ਲੱਗ ਕੇ ਤੇ ਆਉਣੀ ਆ 8 ਵਜੇ ਸ਼ਾਮ ਤੱਕ। ਸ਼ਾਮ ਦੇ 8 ਵਜੇ ਤੱਕ ਇਹ ਲਗਾਤਾਰ ਚੱਲਣੀ ਆ। ਇਹ ਬੰਨਿਆਂ ਲਈ ਲਿਫਾਫਾ ਲੱਗਣ ਵਾਲਾ ਵਾ। ਇਹ ਅੱਜ ਹੀ ਤਿਆਰ ਕੀਤਾ ਤੇ ਗਾਚੀ ਗੁਚੀ ਲਾਈ ਆ ਤੇ ਸ਼ਾਮਾਂ ਨੂੰ ਇਹਦੇ ਆਲੇ ਦੁਆਲੇ ਵੀ ਲਿਫਾਫਾ ਘੁਮਾ ਦੇਣਾ ਵਾ ਵੱਟ ਦੇ, ਤਾਂ ਕਿ ਬੰਨਾ ਨਾ ਹੋਵੇ ਤੇ ਸੀਰਾਂ ਸੇਬਿਆਂ ਦਾ ਬਚਾਅ ਰਵੇ।
ਉਹ ਇੱਧਰ ਆਪਣੇ ਘਰ ਆ ਸਾਹਮਣੇ ਤੇ ਆਹ ਜਿਹੜੀ ਮੋਟਰ ਆ। ਤੇ ਲਿਫਾਫਾ ਤੁਹਾਨੂੰ ਇੱਕ ਵਾਰ ਫੇਰ ਵਿਖਾ ਦਈਏ। ਆ ਇੱਥੋਂ ਤੁਰਦਾ ਵਾ ਤੇ ਉਹ 2 ਕਿੱਲਿਆਂ ਦੀ ਲਾਮ ਤੋਂ ਹੋ ਕੇ ਘੁੰਮ ਕੇ ਉੱਤੋਂ ਦੀ ਉਹ ਸਾਹਮਣੇ ਥਾਣੀ ਤੇ ਮੁੜ ਕੇ ਫੇਰ ਇੱਥੇ ਆ ਜਾਂਦਾ, ਜਿਸ ਨਾਲ ਕਿ ਜੋ ਆਪਣਾ ਬੰਨਾ ਵਾ ਉਹ ਨਹੀਂ ਵੱਢਣਾ ਪੈਂਦਾ ਤੇ ਸੀਰਾਂ ਦਾ ਬਚਾਅ ਰਹਿੰਦਾ ਵਾ।